DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Punjab ਦੇ ਵਿੱਚੋਂ ਵਿੱਚ ਵਗ ਰਿਹਾ ਨਸ਼ਿਆਂ ਦਾ ਛੇਵਾਂ ਦਰਿਆ, ਜਿਸ ਨੂੰ ਖਤਮ ਕਰਨ ਦੇ ਲਈ ਮਾਨ ਸਰਕਾਰ ਲਗਾਤਾਰ ਵੱਡੇ ਉਪਰਾਲੇ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ, ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ, ਚਿੱਟੇ ਦੀ ਕਾਲੀ ਕਮਾਈ ਦੇ ਨਾਲ ਆਲੀਸ਼ਾਨ ਕੋਠੀਆਂ ਪਾਈਆਂ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ, ਤਾਂ ਉੱਥੇ ਹੀ ਇਸ ਮੁਹਿੰਮ ਨੂੰ ਬੱਚਿਆਂ ਦੇ ਵਿੱਚ ਜਾਗਰੂਕਤਾ ਫੈਲਾਉਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਅਤੇ ਵੱਖ-ਵੱਖ ਕਸਬਿਆਂ ਦੇ ਵਿੱਚ ਸੈਮੀਨਾਰ ਕਰਵਾਏ ਜਾ ਰਹੇ ਨੇ। ਤੇ ਇਸੇ ਵਿਸ਼ੇ ਦੇ ਵਿੱਚ Ludhiana ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ ਹੈ, ਤਾਂ OSD War Against Drug Shaleen Mitra ਉੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਲਗਾਤਾਰ punjab ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ। ਅੱਜ Ludhiana ਦੇ ਵਿੱਚ ਸੈਮੀਨਾਰ ਕਰਵਾਇਆ ਗਿਆ, ਬੱਚਿਆਂ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਦੇਖਣ ਨੂੰ ਮਿਲਿਆ?
ਤੁਸੀਂ ਖੁਦ ਹੀ ਵੇਖਿਆ ਕਿਵੇਂ ਰਿਸਪੌਂਸ ਦਾ। ਇਹਦੇ ਵਿੱਚ ਮੋਰ ਦੈਨ 700 ਸਟੂਡੈਂਟ ਸੀਗੇ ਤੇ ਸਟੂਡੈਂਟਸ ਦਾ ਰਿਸਪੌਂਸ ਦੇਖ ਕੇ ਸਾਨੂੰ ਲੱਗਿਆ ਕਿ ਬਈ ਇਹਦੇ 'ਚ ਸਾਨੂੰ ਨੋਡਲ ਸਾਈਕੈਟ੍ਰਿਸਟ ਵੀ ਬਣਾਉਣਾ ਚਾਹੀਦਾ ਹੈ। ਪੁਲਿਸ ਦੇ ਅਫਸਰਾਂ ਸੀਗੇ, ਪੁਲਿਸ ਦੇ ਅਫਸਰਾਂ ਦੇ ਨਾਲ ਆਪਾਂ ਗੱਲਬਾਤ ਕਰੀ, ਸਟੂਡੈਂਟਸ ਨੂੰ ਸਮਝ ਆਇਆ ਵੀ ਕਿਵੇਂ ਸਪਲਾਈ ਰਿਡਕਸ਼ਨ ਆਪਾਂ ਇੰਸ਼ੋਰ ਕਰ ਸਕਦੇ ਹਾਂ। ਸੇਫ punjab ਦਾ ਜਿਹੜਾ ਨੰਬਰ ਹੈ, ਉਹ ਲੋਕਾਂ ਨੂੰ ਯਾਦ ਕਰਾਇਆ ਕਿ ਬਈ ਇਹਦੇ 'ਚ ਤੁਸੀਂ ਮੈਸੇਜ ਛੱਡ ਸਕਦੇ ਹੋ ਕਿ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਤੁਹਾਨੂੰ ਮਿਲਦਾ ਹੈ, ਇਹਦੇ ਬਾਰੇ ਇਨਫੋਰਮੇਸ਼ਨ ਦਿਓ ਤੇ ਸਰਕਾਰ ਉਹਦੇ 'ਚ ਐਕਸ਼ਨ ਲੈਂਦੀ ਹੈ। ਨਾਲੇ ਉਹਨਾਂ ਨੂੰ ਡਿਮਾਂਡ ਰਿਡਕਸ਼ਨ ਦਾ ਜਿਹੜਾ ਪ੍ਰੋਗਰਾਮ ਹੈਗਾ, ਜਿਹਦੇ 'ਚ ਸਟੂਡੈਂਟਸ ਦਾ ਰੋਲ ਹੈ, ਇਹਦੇ 'ਚ ਕਿਵੇਂ ਆਪਾਂ ਪ੍ਰੀਵੈਂਸ਼ਨ ਇੰਸ਼ੋਰ ਕਰ ਸਕਦੇ ਹਾਂ ਕਿ ਜਿਹੜੇ ਨਵੇਂ ਬੰਦੇ ਨਸ਼ੇ 'ਚ ਨਾ ਆਵੇ, ਜਿਹੜੇ ਬੰਦੇ ਨਸ਼ੇ 'ਚ ਹੈ ਉਹਨਾਂ ਨੂੰ ਕਿਵੇਂ ਆਪਾਂ ਹੈਲਪ ਕਰ ਸਕਦੇ ਹਾਂ ਤੇ ਕਿਵੇਂ ਉਹਨਾਂ ਦਾ ਰੀਹੈਬਿਲਿਟੇਸ਼ਨ ਇੰਸ਼ੋਰ ਕਰ ਸਕਦੇ ਹਾਂ। ਮਾਨ ਸਰਕਾਰ ਇੱਕ ਬਹੁਤ ਹੀ ਕੰਪਰੀਹੈਂਸਿਵ ਸੋਚ ਦੇ ਨਾਲ ਪ੍ਰੋਗਰਾਮ ਅਨਾਉਂਸ ਕੀਤਾ ਸੀ। ਹੁਣ ਆਪਾਂ ਕਾਲਜ ਦੇ ਵਿੱਚ ਜਾ ਰਹੇ ਨੇ, ਸਟੂਡੈਂਟਸ ਜਿਹੜੇ ਨੇ ਉਹਨਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਸੀਗਾ। ਹੈਪੀ ਰਾਏ ਕੋਟੀ ਜਿਹੜੇ ਲਿਰਿਸਿਸਟ ਸਿੰਗਰ ਸੀਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਹੋਈ, ਸਟੂਡੈਂਟਸ ਦਾ ਪੋਜ਼ਿਟਿਵ ਰਿਸਪੌਂਸ ਸੀਗਾ ਤੇ ਹੁਣ ਸਾਨੂੰ ਲੱਗਦਾ ਹੈ ਕਿ ਬਈ ਸਟੂਡੈਂਟਸ ਨੂੰ ਇਸ ਮੁਹਿੰਮ ਦਾ ਪਾਰਟ ਬਣਾ ਕੇ ਆਪਾਂ punjab ਨੂੰ ਨਸ਼ਾ ਮੁਕਤ ਕਰ ਸਕਦੇ ਹਾਂ।
ਸਰ, ਬੱਚਿਆਂ ਦੇ ਨਾਲ ਗੱਲਬਾਤ ਵੀ ਹੋਈ ਹੈ, ਬੱਚਿਆਂ ਦੇ ਸਵਾਲ ਕਿਹੋ ਜਿਹੇ ਸੀਗੇ? ਕੋਈ ਇੱਕ ਅੱਧਾ ਸਵਾਲ ਕੋਈ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਹੋ?
कुछ बच्चों ने पूछा कि भाई अगर बच्चे आज नए नए नशे इन्वेंट हुए जा रहे हैं कि कैसे इसको punjab को हम इस पूरे नशे से बचा सकते हैं। बहुत इंपॉर्टेंट, बहुत ही कंसर्न क्वेश्चन है और मैंने उनको एक्सप्लेन किया कि कैसे इसमें पुलिस को, डॉक्टर्स को, मेडिकल साइंस को, कॉलेजेस को, स्टूडेंट्स को, स्कूल्स को, सबको रल मिलके एक साथ रंगला punjab बनाने के सपने को साकार करना है। तो पहले ही कोई पहला जैसे ही कोई आपको नशा ऑफर करता है, उसको कैसे आप मना करते हो, उसको कैसे डील करते हो, उसको कैसे समझाते हो और कैसे उसको पीयर इन्फ्लुएंस को नेगेट करना हम बोलते हैं इसको, कि कैसे कोई भी आपको ऑफर करे तो उसको कैसे मना करना है, आपने स्टैंड लेना है अपने लिए, क्योंकि once you get into this menace of drug addiction, you always will become a victim. आपको नशे से बाहर लाना बहुत मुश्किल है। एक दिन के लिए, 2 हफ्ते के लिए, 2 दिन के लिए नशा छोड़ना आसान है, नशा छोड़े रखना लंबे समय के लिए मुश्किल हो जाता है अगर आप एक बार नशे के अंदर पड़ गए। तो better prevention than cure is what the message was for today.
Sir, ਕਾਲਜਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਸਕੂਲਾਂ ਦੇ ਵਿੱਚ ਜਾ ਰਹੇ ਹੋ, ਅਕਸਰ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਫਿਰ ਸੀਰੀਅਲ ਵਿੱਚ ਦੇਖਦੇ ਹਾਂ, ਜਿਹੜੇ ਨਸ਼ਾ ਤਸਕਰ ਹੁੰਦੇ ਨੇ ਇਹ ਸਕੂਲ ਕਾਲਜਾਂ ਦੇ ਬੱਚਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈਂਦੇ ਨੇ। ਕੀ ਲੱਗਦਾ ਵਾਕਿਆ ਹੀ ਛੋਟੇ ਬੱਚਿਆਂ ਤੋਂ ਸ਼ੁਰੂਆਤ ਇਸ ਦੀ ਹੁੰਦੀ ਹੈ, ਤਾਂ ਜੇਕਰ ਕਾਲਜਾਂ ਦੇ ਬੱਚੇ ਜਾਂ ਫਿਰ ਸਕੂਲਾਂ ਦੇ ਬੱਚੇ ਅਵੇਅਰ ਹੋਣਗੇ ਤਾਂ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ?
100%, 100%। ਸਭ ਤੋਂ ਵੱਡਾ ਰੋਲ ਇਹਦੇ ਵਿੱਚ ਯੂਥ ਦਾ ਹੀ ਹੈ, ਹਨਾ? ਤੇ ਯੂਥ ਜਦੋਂ ਇੱਕ ਵਾਰੀ ਅਵੇਅਰ ਹੋ ਜਾਂਦਾ ਹੈ, ਜਦੋਂ ਕੋਈ ਮੁਹਿੰਮ ਚੁੱਕ ਲੈਂਦਾ ਹੈ, ਤੇ ਉਹਦੇ ਵਿੱਚ ਫਿਰ ਸਾਰੀਆਂ ਜਿਹੜੀਆਂ ਵੀ ਸਟਾਰਸ ਹੈ ਉਹ ਅਲਾਈਨ ਕਰ ਜਾਂਦੇ ਆ। ਜਦੋਂ ਤੱਕ ਆਪਾਂ ਯੂਥ ਨੂੰ ਸਾਥ ਨਹੀਂ ਲੈਂਦੇ, ਤਦ ਤੱਕ ਕੋਈ ਵੀ ਸੁਪਨਾ ਸਾਕਾਰ ਨਹੀਂ ਹੋ ਸਕਦਾ, ਹਨਾ? ਤੇ ਯੂਥ ਦਾ ਤਾਂ ਸਭ ਤੋਂ ਵੱਡਾ ਰੋਲ ਯੂਥ ਦਾ ਹੀ ਹੈਗਾ ਇਹਦੇ ਵਿੱਚ, ਚਾਹੇ ਉਹ ਪ੍ਰੀਵੈਂਸ਼ਨ ਦੇ ਬਾਰੇ ਹੋਏ, ਚਾਹੇ ਸਪਲਾਈ ਰਿਡਕਸ਼ਨ ਦੇ ਬਾਰੇ ਹੋਏ, ਚਾਹੇ ਲੋਕਾਂ ਨੂੰ ਟਰੀਟਮੈਂਟ ਕਰਾਉਣ ਵਾਸਤੇ ਹੋਏ, ਤੇ ਯੂਥ ਦਾ ਸਭ ਤੋਂ ਵੱਡਾ ਰੋਲ ਹੈਗਾ। ਮਾਨ ਸਰਕਾਰ ਇਸ ਬਾਰੇ ਕੰਪਰੀਹੈਂਸਿਵ ਅਪਰੋਚ ਦੇ ਨਾਲ ਕੰਮ ਕਰ ਰਹੀ ਆ। ਆਪਾਂ ਇਹ ਨਹੀਂ ਕਹਿ ਰਹੇ ਬਸ ਵੀ ਪੁਲਿਸ ਦਾ ਕੰਮ ਆਇਆ ਹੈ, ਪੁਲਿਸ ਆਪਾਂ ਕੰਮ ਕਰ ਰਹੀ ਹੈ। ਉਹ ਆਪਾਂ ਕੰਪਰੀਹੈਂਸਿਵ ਸੋਚ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦੀ ਡਾਇਰੈਕਸ਼ਨ ਵਿੱਚ, ਉਹਨਾਂ ਦੀ ਗਾਈਡੈਂਸ ਵਿੱਚ, ਹੈ ਨਾ?
ਸਰ, ਇੱਕ ਆਖਰੀ ਸਵਾਲ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਇੱਕ ਸਵਾਲ ਨਾ ਇੱਕ ਬੱਚੇ ਵੱਲੋਂ ਲਿਆ ਗਿਆ ਸੀ ਕਿ ਈ ਸਿਗਰਟ ਹੈ, ਜਿਵੇਂ ਲੁਧਿਆਣਾ ਦੀ ਗੱਲ ਕਰੀਏ ਤਾਂ ਕੁਝ ਏਰੀਏ ਨੇ ਜਿੱਥੇ ਅਮੂਮਨ ਮਿਲ ਜਾਂਦੀ ਹੈ, ਬੱਚੇ ਉਸ ਨੂੰ ਬੱਚੇ ਕਹਿ ਰਹੇ ਸੀ ਉਸ ਨੂੰ ਬੈਗ ਦੇ ਵਿੱਚ ਵੀ ਕੈਰੀ ਕਰ ਲਿਆ ਜਾਂਦਾ ਹੈ, ਕੈਰੀ ਕਰਨੀ ਸੌਖੀ ਈਜ਼ੀਲੀ ਮਿਲ ਵੀ ਜਾਂਦੀ ਹੈ। ਕੀ ਲੱਗਦਾ ਪ੍ਰਸ਼ਾਸਨ ਨੂੰ ਬੱਚੇ ਦੇ ਇਸ ਵਿੱਚ ਪ੍ਰਸ਼ਾਸਨ ਉਸ 'ਤੇ ਠੱਲ ਕਿਉਂ ਨਹੀਂ ਪਾ ਰਿਹਾ?
100% ਸੇ ਮੈਂ ਉਸ ਬੱਚੇ ਨੂੰ ਆਨਸਰ ਦਿੱਤਾ ਸੀ ਕਿ ਬਈ ਜਦੋਂ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਇੱਕ ਤਾਂ ਸੇਫ punjab ਤੇ ਵੀ ਰਿਪੋਰਟ ਕਰਿਓ। ਮੈਂ ਮੇਰੀ ਟੀਮ ਦਾ ਜਿਹੜਾ ਬੰਦਾ ਸੀ ਉਹਨਾਂ ਦਾ ਵੀ ਨੰਬਰ ਅਨਾਉਂਸ ਕੀਤਾ ਕਿ ਬਈ ਇਸ ਨੰਬਰ ਤੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਸਾਡੇ ਨਾਲ ਪੁਲਿਸ ਦੇ ਆਫੀਸਰਸ ਵੀ ਸੀਗੇ, ਉਹ ਵੀ ਉਹਨਾਂ ਨੇ ਕਿਹਾ ਕਿ ਬਈ ਜੇਕਰ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਸੀਂ ਸਾਨੂੰ ਦੱਸਿਓ, ਆਪਾਂ 100% ਉਹਦੇ ਵਿੱਚ ਐਕਸ਼ਨ ਲਵਾਂਗੇ। ਸਾਨੂੰ ਸਪਲਾਈ ਰਿਡਕਸ਼ਨ ਹੋਵੇ, ਡਿਮਾਂਡ ਰਿਡਕਸ਼ਨ ਹੋਵੇ, ਜਿਹੜਾ ਵੀ ਕੋਈ ਵੀ, we will not leave even a single stone unturned for ਯੁੱਧ ਨਸ਼ਾ ਵਿਰੁੱਧ। That's the ਸੋ ਆਪਾਂ ਸੋਚ ਚੁੱਕੀ ਆ ਕਿ ਵੀ ਜਦ ਤੱਕ punjab ਤੋਂ ਨਸ਼ਾ ਨਹੀਂ ਖਤਮ ਹੋ ਜਾਂਦਾ, ਆਪਾਂ ਇਸ ਮੁਹਿੰਮ ਨੂੰ ਮੁੜ ਕੇ ਨਹੀਂ ਵੇਖਾਂਗੇ।
ਧੰਨਵਾਦ। ਸੋ ਬਿਲਕੁਲ ਇਹ ਸਨ OSD ਵਾਰ ਅਗੇਂਸਟ ਡਰੱਗ, ਜਿਨ੍ਹਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਪਹੁੰਚ ਕੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਹੈ ਕੀਤੀ ਗਈ ਹੈ, ਜਾਗਰੂਕਤਾ ਕੈਂਪ ਹੈ, ਸੈਮੀਨਾਰ ਹੈ ਉਹ ਕਰਵਾਇਆ ਗਿਆ ਸੀ। ਤਾਂ ਬੱਚਿਆਂ ਦਾ ਰਿਸਪੌਂਸ ਹੈ ਉਹ ਕਹਿੰਦੇ ਕਾਫੀ ਜ਼ਿਆਦਾ ਵਧੀਆ ਜਿਹੜਾ ਉਹ ਦੇਖਣ ਨੂੰ ਮਿਲਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.
DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਵਿੱਚੋਂ ਵਿੱਚ ਵਗ ਰਿਹਾ ਨਸ਼ਿਆਂ ਦਾ ਛੇਵਾਂ ਦਰਿਆ, ਜਿਸ ਨੂੰ ਖਤਮ ਕਰਨ ਦੇ ਲਈ ਮਾਨ ਸਰਕਾਰ ਲਗਾਤਾਰ ਵੱਡੇ ਉਪਰਾਲੇ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ, ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ, ਚਿੱਟੇ ਦੀ ਕਾਲੀ ਕਮਾਈ ਦੇ ਨਾਲ ਆਲੀਸ਼ਾਨ ਕੋਠੀਆਂ ਪਾਈਆਂ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ, ਤਾਂ ਉੱਥੇ ਹੀ ਇਸ ਮੁਹਿੰਮ ਨੂੰ ਬੱਚਿਆਂ ਦੇ ਵਿੱਚ ਜਾਗਰੂਕਤਾ ਫੈਲਾਉਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਅਤੇ ਵੱਖ-ਵੱਖ ਕਸਬਿਆਂ ਦੇ ਵਿੱਚ ਸੈਮੀਨਾਰ ਕਰਵਾਏ ਜਾ ਰਹੇ ਨੇ। ਤੇ ਇਸੇ ਵਿਸ਼ੇ ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ ਹੈ, ਤਾਂ OSD War Against Drug Shaleen Mitra ਉੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ। ਅੱਜ ਲੁਧਿਆਣਾ ਦੇ ਵਿੱਚ ਸੈਮੀਨਾਰ ਕਰਵਾਇਆ ਗਿਆ, ਬੱਚਿਆਂ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਦੇਖਣ ਨੂੰ ਮਿਲਿਆ?
ਤੁਸੀਂ ਖੁਦ ਹੀ ਵੇਖਿਆ ਕਿਵੇਂ ਰਿਸਪੌਂਸ ਦਾ। ਇਹਦੇ ਵਿੱਚ ਮੋਰ ਦੈਨ 700 ਸਟੂਡੈਂਟ ਸੀਗੇ ਤੇ ਸਟੂਡੈਂਟਸ ਦਾ ਰਿਸਪੌਂਸ ਦੇਖ ਕੇ ਸਾਨੂੰ ਲੱਗਿਆ ਕਿ ਬਈ ਇਹਦੇ 'ਚ ਸਾਨੂੰ ਨੋਡਲ ਸਾਈਕੈਟ੍ਰਿਸਟ ਵੀ ਬਣਾਉਣਾ ਚਾਹੀਦਾ ਹੈ। ਪੁਲਿਸ ਦੇ ਅਫਸਰਾਂ ਸੀਗੇ, ਪੁਲਿਸ ਦੇ ਅਫਸਰਾਂ ਦੇ ਨਾਲ ਆਪਾਂ ਗੱਲਬਾਤ ਕਰੀ, ਸਟੂਡੈਂਟਸ ਨੂੰ ਸਮਝ ਆਇਆ ਵੀ ਕਿਵੇਂ ਸਪਲਾਈ ਰਿਡਕਸ਼ਨ ਆਪਾਂ ਇਨਸ਼ੋਰ ਕਰ ਸਕਦੇ ਹਾਂ। ਸੇਫ punjab ਦਾ ਜਿਹੜਾ ਨੰਬਰ ਹੈ, ਉਹ ਲੋਕਾਂ ਨੂੰ ਯਾਦ ਕਰਾਇਆ ਕਿ ਬਈ ਇਹਦੇ 'ਚ ਤੁਸੀਂ ਮੈਸੇਜ ਛੱਡ ਸਕਦੇ ਹੋ ਕਿ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਤੁਹਾਨੂੰ ਮਿਲਦਾ ਹੈ, ਇਹਦੇ ਬਾਰੇ ਇਨਫੋਰਮੇਸ਼ਨ ਦਿਓ ਤੇ ਸਰਕਾਰ ਉਹਦੇ 'ਚ ਐਕਸ਼ਨ ਲੈਂਦੀ ਹੈ। ਨਾਲੇ ਉਹਨਾਂ ਨੂੰ ਡਿਮਾਂਡ ਰਿਡਕਸ਼ਨ ਦਾ ਜਿਹੜਾ ਪ੍ਰੋਗਰਾਮ ਹੈਗਾ, ਜਿਹਦੇ ਸਟੂਡੈਂਟਸ ਦਾ ਰੋਲ ਹੈ, ਇਹਦੇ 'ਚ ਕਿਵੇਂ ਆਪਾਂ ਪ੍ਰੀਵੈਂਸ਼ਨ ਇਨਸ਼ੋਰ ਕਰ ਸਕਦੇ ਹਾਂ ਕਿ ਜਿਹੜੇ ਨਵੇਂ ਬੰਦੇ ਨਸ਼ੇ 'ਚ ਨਾ ਆਵੇ, ਜਿਹੜੇ ਬੰਦੇ ਨਸ਼ੇ 'ਚ ਹੈ ਉਹਨਾਂ ਨੂੰ ਕਿਵੇਂ ਆਪਾਂ ਹੈਲਪ ਕਰ ਸਕਦੇ ਹਾਂ ਤੇ ਕਿਵੇਂ ਉਹਨਾਂ ਦਾ ਰੀਹੈਬਿਲਿਟੇਸ਼ਨ ਇਨਸ਼ੋਰ ਕਰ ਸਕਦੇ ਹਾਂ। ਮਾਨ ਸਰਕਾਰ ਇੱਕ ਬਹੁਤ ਹੀ ਕੰਪਰੀਹੈਂਸਿਵ ਸੋਚ ਦੇ ਨਾਲ ਪ੍ਰੋਗਰਾਮ ਅਨਾਉਂਸ ਕੀਤਾ ਸੀ। ਹੁਣ ਆਪਾਂ ਕਾਲਜ ਦੇ ਵਿੱਚ ਜਾ ਰਹੇ ਨੇ, ਸਟੂਡੈਂਟਸ ਜਿਹੜੇ ਨੇ ਉਹਨਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਸੀਗਾ। ਹੈਪੀ ਰਾਏ ਕੋਟੀ ਜਿਹੜੇ ਲਿਰਿਸਿਸਟ ਸਿੰਗਰ ਸੀਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਹੋਈ, ਸਟੂਡੈਂਟਸ ਦਾ ਪੋਜ਼ਿਟਿਵ ਰਿਸਪੌਂਸ ਸੀਗਾ ਤੇ ਹੁਣ ਸਾਨੂੰ ਲੱਗਦਾ ਹੈ ਕਿ ਬਈ ਸਟੂਡੈਂਟਸ ਨੂੰ ਇਸ ਮੁਹਿੰਮ ਦਾ ਪਾਰਟ ਬਣਾ ਕੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ।
ਸਰ, ਬੱਚਿਆਂ ਦੇ ਨਾਲ ਗੱਲਬਾਤ ਵੀ ਹੋਈ ਹੈ, ਬੱਚਿਆਂ ਦੇ ਸਵਾਲ ਕਿਹੋ ਜਿਹੇ ਸੀਗੇ? ਕੋਈ ਇੱਕ ਅੱਧਾ ਸਵਾਲ ਕੋਈ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਹੋ?
कुछ बच्चों ने पूछा कि भाई अगर बच्चे आज नए नए नशे इन्वेंट हुए जा रहे हैं कि कैसे इसको punjab को हम इस पूरे नशे से बचा सकते हैं। बहुत इंपॉर्टेंट, बहुत ही कंसर्न क्वेश्चन है और मैंने उनको एक्सप्लेन किया कि कैसे इसमें पुलिस को, डॉक्टर्स को, मेडिकल साइंस को, कॉलेजेस को, स्टूडेंट्स को, स्कूल्स को, सबको रल मिलके एक साथ रंगला punjab बनाने के सपने को साकार करना है। तो पहले ही कोई जैसे ही कोई आपको नशा ऑफर करता है, उसको कैसे आप मना करते हो, उसको कैसे डील करते हो, उसको कैसे समझाते हो और कैसे उसको पीयर इन्फ्लुएंस को नेगेट करना हम बोलते हैं इसको, कि कैसे कोई भी आपको ऑफर करे तो उसको कैसे मना करना है, आपने स्टैंड लेना है अपने लिए, क्योंकि once you get into this menace of drug addiction, you always will become a victim. आपको नशे से बाहर लाना बहुत मुश्किल है। एक दिन के लिए, 2 हफ्ते के लिए, 2 दिन के लिए नशा छोड़ना आसान है, नशा छोड़े रखना लंबे समय के लिए मुश्किल हो जाता है अगर आप एक बार नशे के अंदर पड़ गए। तो better prevention than cure.
is what the message was for today.
Sir, ਕਾਲਜਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਸਕੂਲਾਂ ਦੇ ਵਿੱਚ ਜਾ ਰਹੇ ਹੋ, ਅਕਸਰ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਫਿਰ ਸੀਰੀਅਲ ਵਿੱਚ ਦੇਖਦੇ ਹਾਂ, ਜਿਹੜੇ ਨਸ਼ਾ ਤਸਕਰ ਹੁੰਦੇ ਨੇ ਇਹ ਸਕੂਲ ਕਾਲਜਾਂ ਦੇ ਬੱਚਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈਂਦੇ ਨੇ। ਕੀ ਲੱਗਦਾ ਵਾਕਿਆ ਹੀ ਛੋਟੇ ਬੱਚਿਆਂ ਤੋਂ ਸ਼ੁਰੂਆਤ ਇਸ ਦੀ ਹੁੰਦੀ ਹੈ, ਤਾਂ ਜੇਕਰ ਕਾਲਜਾਂ ਦੇ ਬੱਚੇ ਜਾਂ ਫਿਰ ਸਕੂਲਾਂ ਦੇ ਬੱਚੇ ਅਵੇਅਰ ਹੋਣਗੇ ਤਾਂ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ?
100%, 100%। ਸਭ ਤੋਂ ਵੱਡਾ ਰੋਲ ਇਹਦੇ ਵਿੱਚ ਯੂਥ ਦਾ ਹੀ ਹੈ, ਹਨਾ? ਤੇ ਯੂਥ ਜਦੋਂ ਇੱਕ ਵਾਰੀ ਅਵੇਅਰ ਹੋ ਜਾਂਦਾ ਹੈ, ਜਦੋਂ ਕੋਈ ਮੁਹਿੰਮ ਚੁੱਕ ਲੈਂਦਾ ਹੈ, ਤੇ ਉਹਦੇ ਵਿੱਚ ਫਿਰ ਸਾਰੀਆਂ ਜਿਹੜੀਆਂ ਵੀ ਸਟਾਰਸ ਹੈ ਉਹ ਅਲਾਈਨ ਕਰ ਜਾਂਦੇ ਆ। ਜਦੋਂ ਤੱਕ ਆਪਾਂ ਯੂਥ ਨੂੰ ਸਾਥ ਨਹੀਂ ਲੈਂਦੇ, ਤਦ ਤੱਕ ਕੋਈ ਵੀ ਸੁਪਨਾ ਸਾਕਾਰ ਨਹੀਂ ਹੋ ਸਕਦਾ ਨਾ। ਤੇ ਯੂਥ ਦਾ ਤਾਂ ਸਭ ਤੋਂ ਵੱਡਾ ਰੋਲ ਯੂਥ ਦਾ ਹੀ ਹੈਗਾ ਇਹਦੇ ਵਿੱਚ, ਚਾਹੇ ਉਹ ਪ੍ਰੀਵੈਂਸ਼ਨ ਦੇ ਬਾਰੇ ਹੋਏ, ਚਾਹੇ ਸਪਲਾਈ ਰਿਡਕਸ਼ਨ ਦੇ ਬਾਰੇ ਹੋਏ, ਚਾਹੇ ਲੋਕਾਂ ਨੂੰ ਟਰੀਟਮੈਂਟ ਕਰਾਉਣ ਵਾਸਤੇ ਹੋਏ, ਤੇ ਯੂਥ ਦਾ ਸਭ ਤੋਂ ਵੱਡਾ ਰੋਲ ਹੈਗਾ। ਮਾਨ ਸਰਕਾਰ ਇਸ ਬਾਰੇ ਕੰਪਰੀਹੈਂਸਿਵ ਅਪਰੋਚ ਦੇ ਨਾਲ ਕੰਮ ਕਰ ਰਹੀ ਆ। ਆਪਾਂ ਇਹ ਨਹੀਂ ਕਹਿ ਰਹੇ ਬਸ ਵੀ ਪੁਲਿਸ ਦਾ ਕੰਮ ਆਇਆ ਹੈ, ਪੁਲਿਸ ਆਪਾਂ ਕੰਮ ਕਰ ਰਹੀ ਹੈ। ਉਹ ਆਪਾਂ ਕੰਪਰੀਹੈਂਸਿਵ ਸੋਚ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦੀ ਡਾਇਰੈਕਸ਼ਨ ਵਿੱਚ, ਉਹਨਾਂ ਦੀ ਗਾਈਡੈਂਸ ਵਿੱਚ, ਹੈ ਨਾ?
ਸਰ, ਇੱਕ ਆਖਰੀ ਸਵਾਲ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਇੱਕ ਸਵਾਲ ਨਾ ਇੱਕ ਬੱਚੇ ਵੱਲੋਂ ਲਿਆ ਗਿਆ ਸੀ ਕਿ ਈ ਸਿਗਰਟ ਹੈ, ਜਿਵੇਂ ਲੁਧਿਆਣਾ ਦੀ ਗੱਲ ਕਰੀਏ ਤਾਂ ਕੁਝ ਏਰੀਏ ਨੇ ਜਿੱਥੇ ਅਮੂਮਨ ਮਿਲ ਜਾਂਦੀ ਹੈ, ਬੱਚੇ ਉਸ ਨੂੰ ਬੱਚੇ ਕਹਿ ਰਹੇ ਸੀ ਉਸ ਨੂੰ ਬੈਗ ਦੇ ਵਿੱਚ ਵੀ ਕੈਰੀ ਕਰ ਲਿਆ ਜਾਂਦਾ ਹੈ, ਕੈਰੀ ਕਰਨੀ ਸੌਖੀ ਈਜ਼ੀਲੀ ਮਿਲ ਵੀ ਜਾਂਦੀ ਹੈ। ਕੀ ਲੱਗਦਾ ਪ੍ਰਸ਼ਾਸਨ ਨੂੰ ਬੱਚੇ ਦੇ ਇਸ ਵਿੱਚ ਪ੍ਰਸ਼ਾਸਨ ਉਸ 'ਤੇ ਠੱਲ ਕਿਉਂ ਨਹੀਂ ਪਾ ਰਿਹਾ?
100% ਸੇ ਮੈਂ ਉਸ ਬੱਚੇ ਨੂੰ ਆਨਸਰ ਦਿੱਤਾ ਸੀ ਕਿ ਬਈ ਜਦੋਂ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਇੱਕ ਤਾਂ ਸੇਫ punjab ਤੇ ਵੀ ਰਿਪੋਰਟ ਕਰਿਓ। ਮੈਂ ਮੇਰੀ ਟੀਮ ਦਾ ਜਿਹੜਾ ਬੰਦਾ ਸੀ ਉਹਨਾਂ ਦਾ ਵੀ ਨੰਬਰ ਅਨਾਉਂਸ ਕੀਤਾ ਕਿ ਬਈ ਇਸ ਨੰਬਰ ਤੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਸਾਡੇ ਨਾਲ ਪੁਲਿਸ ਦੇ ਆਫੀਸਰਸ ਵੀ ਸੀਗੇ, ਉਹ ਵੀ ਉਹਨਾਂ ਨੇ ਕਿਹਾ ਕਿ ਬਈ ਜੇਕਰ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਸੀਂ ਸਾਨੂੰ ਦੱਸਿਓ, ਆਪਾਂ 100% ਉਹਦੇ ਵਿੱਚ ਐਕਸ਼ਨ ਲਵਾਂਗੇ। ਸਾਨੂੰ ਸਪਲਾਈ ਰਿਡਕਸ਼ਨ ਹੋਵੇ, ਡਿਮਾਂਡ ਰਿਡਕਸ਼ਨ ਹੋਵੇ, ਜਿਹੜਾ ਵੀ ਕੋਈ ਵੀ, we will not leave even a single stone unturned for ਯੁੱਧ ਨਸ਼ਾ ਵਿਰੁੱਧ। That's the ਸੋ ਆਪਾਂ ਸੋਚ ਚੁੱਕੀ ਆ ਕਿ ਵੀ ਜਦ ਤੱਕ punjab ਤੋਂ ਨਸ਼ਾ ਨਹੀਂ ਖਤਮ ਹੋ ਜਾਂਦਾ, ਆਪਾਂ ਇਸ ਮੁਹਿੰਮ ਨੂੰ ਮੁੜ ਕੇ ਨਹੀਂ ਵੇਖਾਂਗੇ।
ਧੰਨਵਾਦ। ਸੋ ਬਿਲਕੁਲ ਇਹ ਸਨ OSD ਵਾਰ ਅਗੇਂਸਟ ਡਰੱਗ, ਜਿਨ੍ਹਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਪਹੁੰਚ ਕੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਹੈ ਕੀਤੀ ਗਈ ਹੈ, ਜਾਗਰੂਕਤਾ ਕੈਂਪ ਹੈ, ਸੈਮੀਨਾਰ ਹੈ, ਉਹ ਕਰਵਾਇਆ ਗਿਆ ਸੀ। ਤਾਂ ਬੱਚਿਆਂ ਦਾ ਰਿਸਪੌਂਸ ਹੈ ਉਹ ਕਹਿੰਦੇ ਕਾਫੀ ਜ਼ਿਆਦਾ ਵਧੀਆ ਜਿਹੜਾ ਉਹ ਦੇਖਣ ਨੂੰ ਮਿਲਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.